ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ dandiwal ਤੇ। ਹਾਂਜੀ, ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਨਾਲ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ ਜੀ। ਹਾਂਜੀ, ਇੱਥੇ ਆਪਾਂ ਕੱਢ ਰਹੇ ਹਾਂ ਜੀ ਮੱਝ ਦੀ ਧਾਰ। ਮੱਝ ਆਪਣੀ ਹੋ ਗਈ ਹੈ ਜੀ ਬਹੁਤ ਜ਼ਿਆਦਾ ਖਰਾਬ, ਡੰਗੇ ਲਾ ਡੰਗ ਪੈ ਰਹੀ ਹੈ ਜੀ ਇਹ, ਤੇ ਵੇਲਾ ਕੁਵੇਲਾ ਬਹੁਤ ਜ਼ਿਆਦਾ ਕਰਦੀ ਹੈ ਜੀ। ਦੋ ਦਿਨ ਤਾਂ ਸਹੀ ਮਿਲਦੀ ਹੈ, ਦੋ ਡੰਗ ਤਾਂ, ਇੱਕ ਦਿਨ ਦੋਨੇ ਡੰਗ ਮਿਲਦੀ ਹੈ, ਉਸ ਤੋਂ ਬਾਅਦ ਅਗਲੇ ਦਿਨ ਜੀ ਇਹ ਇੱਕ ਡੰਗ ਮਿਲਦੀ ਹੈ, ਫਿਰ ਫਿਰ ਦੋਨੇ ਡੰਗ ਮਿਲਦੀ ਹੈ, ਫਿਰ ਇੱਕ ਡੰਗ, ਐਵੇਂ ਪੈ ਰਹੀ ਹੈ। ਤੇ ਹਜੇ ਇਹਨੂੰ ਸਵਾ ਮਹੀਨਾ ਹੋਇਆ ਜੀ ਟੀਕਾ ਭਰਾਏ ਨੂੰ, ਇਹ ਹੈ ਆਈ ਕਰਵਾਈ ਨੂੰ ਇਹਦੇ ਸਵਾ ਮਹੀਨਾ ਹੋਇਆ। ਤੇ ਰਿਜ਼ਲਟ ਦੇਖੋ ਜੀ ਕੀ ਆਊਗਾ, ਹੈ ਨਾ, ਹਜੇ ਕੁਛ ਨਹੀਂ ਕਹਿ ਸਕਦੇ, ਤੇ ਪਰ ਬਹੁਤ ਜ਼ਿਆਦਾ ਜਿਹੜਾ ਤੰਗ ਕਰਦੀ ਹੈ। ਮੱਝਾਂ ਤੇ ਗਾਈਆਂ 'ਚ ਇਹੀ ਫਰਕ ਹੈ ਜੀ, ਮੱਝਾਂ ਦੁੱਧ ਜਿਹੜਾ ਨਹੀਂ ਟਾਈਮ ਤੱਕ ਦਿੰਦੀਆਂ ਪੂਰੇ ਤੱਕ, ਤੇ ਗਾਈਆਂ ਸੂਣ ਤੱਕ ਦੁੱਧ ਦਿੰਦੀਆਂ ਨੇ, ਆਪਣੇ ਆਪ ਛੱਡਣੀਆਂ ਪੈਂਦੀਆਂ ਨੇ। ਇਸ ਲਈ ਗਾਈਆਂ 'ਚ ਜਿਹੜਾ ਗਾ ਜ਼ਿਆਦਾ ਫਾਇਦਾ ਗਾ, ਮੱਝਾਂ 'ਚ ਘੱਟ ਫਾਇਦਾ ਹੈਗਾ, ਕਿਉਂਕਿ ਮੱਝਾਂ ਦੁੱਧ ਸਿਰਫ ਤਿੰਨ ਮਹੀਨੇ ਹੀ ਦਿੰਦੀਆਂ ਨੇਗੀਆਂ, ਤਿੰਨ ਅਖੀਰ ਤੱਕ ਬਸ ਚਾਰ ਮਹੀਨੇ, ਉਸ ਤੋਂ ਬਾਅਦ ਇਹ ਦੁੱਧ ਨਹੀਂ ਦਿੰਦੀਆਂ ਹੈਗੀਆਂ। ਤੇ ਚਲੋ ਕੋਈ ਗੱਲ ਨਹੀਂ ਜੀ, ਆਪਾਂ ਵੀ ਇਹਦੇ ਵਰਗੇ ਹੀ ਹਾਂ, ਜਿਵੇਂ ਇਹ ਆਪਣਾ ਕਰਦੇ ਆਪਾਂ ਵੀ ਉਵੇਂ ਬਿੰਦੇ ਬਿੰਦੇ ਦੇਖਿਆ ਨੇ, ਰਾਤ ਨੂੰ ਵੀ ਉੱਠ ਉੱਠ ਵੇਖਦੇ ਹਾਂ, ਅਲਾਰਮ ਲਾ ਲੈਂਦੇ ਹਾਂ ਜੀ, ਕਦੇ ਬਾਰਾਂ ਵਜੇ ਦੇਖਦੇ ਹਾਂ, ਕਦੇ ਡੂਢ ਵਜੇ, ਕਦੇ ਢਾਈ ਵਜੇ, ਕਦੇ ਤਿੰਨ ਵਜੇ। ਤੇ ਆਪਣਾ ਤਾਂ ਦੇਖਣਾ ਸਾਰੇ ਜੀ, ਬਾਕੀ ਮਿਲਣਾ ਇਹਦੇ ਸਹਾਰੇ ਆ, ਹੈ ਨਾ। ਤੇ ਇੱਧਰ ਆਪਾਂ ਲਿਆਂਦੀ ਹੈ ਜੀ ਅੱਜ ਮਿੱਟੀ ਪਸ਼ੂਆਂ ਵਾਸਤੇ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ, ਮਾਂਜਾ ਨਹੀਂ ਵੱਜਦਾ ਸੀ ਬਿਲਕੁਲ ਵੀ, ਬਹੁਤ ਵੱਡੇ ਟੋਏ ਪਏ ਹੋਏ ਸੀ, ਤੇ ਹੁਣੀ ਲਿਆ ਕੇ ਸਿੱਟੀ ਹੈ ਮਿੱਟੀ। ਤੇ ਪਸ਼ੂ ਆ ਜਿਹੜੇ ਅੱਜ ਬਹੁਤ ਜ਼ਿਆਦਾ ਆਰਾਮਦਾਰੀ ਨਾਲ ਬੈਠਣਗੇ। ਤੇ ਇੱਧਰ ਦੇਖੋ ਸਾਰੇ ਸਿੱਟੀ ਜੀ, ਬਾਹਰ ਵੀ ਸਿੱਟੀ ਜੀ ਆਪਾਂ ਦਰਖਤਾਂ ਥੱਲੇ, ਕਿਉਂਕਿ ਹੁਣ ਪਸ਼ੂ ਬਾਹਰ ਵੀ ਬੰਨਿਆ ਕਰਾਂਗੇ, ਦਰਖਤਾਂ ਥੱਲੇ ਬੰਨਿਆ ਕਰਾਂਗੇ, ਬਾਹਰ ਤਾਂ ਬੰਨ੍ਹਦੇ ਹੀ ਆ। ਪਹਿਲਾਂ ਉਹਨਾਂ ਧੁੱਪੇ ਜੇ ਬੰਨ੍ਹਦੇ ਹੁੰਦੇ ਸੀ, ਤੁਸੀਂ ਵੇਖਦੇ ਹੁੰਦੇ ਹੋ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਬਿਲਕੁਲ ਦਰਖਤਾਂ ਥੱਲੇ ਬੰਨਣ ਲੱਗ ਗਏ, ਕਿਉਂਕਿ ਪਸ਼ੂ ਆ ਜਿਹੜੇ ਹੁਣ ਧੁੱਪ ਮੰਨਦੇ ਨੇ, ਦਿਨੇ ਬਹੁਤ ਜ਼ਿਆਦਾ ਤੇਜ਼ ਧੁੱਪ ਹੁੰਦੀ ਹੈ। ਤੇ ਲਓ ਜੀ, ਧਾਰ ਕੱਢ ਦਿੱਤੀ ਹੈ, ਦੁੱਧ ਆਪਾਂ ਵਧਾ ਲੈਂਦੇ ਹਾਂ, ਡੈਰੀ ਵਿੱਚ ਓਨਾ ਹੀ ਪਾਉਣੇ ਆ ਜਿੰਨਾ ਆਪਾਂ ਨੂੰ ਹੈ ਨਾ ਵੀ ਵੱਧ ਹੁੰਦਾ ਗਾ। ਦੂਜਾ ਆਪਾਂ ਇਹ ਬਸ ਡੈਰੀ ਵਾਸਤੇ ਪਾਇਆ ਡੋਲਣੀ ਦੇ ਵਿੱਚ, ਤੇ ਦੂਜਾ ਆਪਾਂ ਰਿੜਕਣੇ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇੱਥੇ ਜਿਹੜੀ ਹੈ ਜੀ ਥੋੜ੍ਹੀ ਜਿਹੀ ਮਿੱਟੀ ਲੋਟ ਕਰਾਂਗੇ ਉੱਧਰ ਝੋਟੀ ਦੇ। ਥੋੜ੍ਹੀ ਜਿਹੀ ਢਾਲ ਜਿਹੀ ਹੈਗੀ, ਜ਼ਿਆਦਾ ਇਹਨਾਂ ਨੇ ਸਹੀ ਨਹੀਂ ਸਿੱਟੀ ਹੈਗੀ। ਮੈਨੂੰ ਕੁਛ ਦੂਜੇ ਦਾ ਕੰਮ ਘੱਟ ਹੀ ਪਸੰਦ ਆਉਂਦਾ, ਜਿੰਨਾ ਚਿਰ ਮੈਂ ਆਪਦਾ ਹੱਥ ਫੇਰੀ ਨਾ ਕਰਾਂ ਅਤੇ ਓਨਾ ਚਿਰ ਮੈਨੂੰ ਜਾਕਾ ਨਹੀਂ ਆਉਂਦੀ। ਇਹ ਇਹਨਾਂ ਨੇ ਸਿੱਟੀ ਸੀ ਮਿੱਟੀ ਅਤੇ ਮੈਨੂੰ ਨਹੀਂ ਸੈੱਟ ਬੈਠੀ। ਮੈਂ ਕਿਹਾ ਤੁਸੀਂ ਤਾਂ ਵੀ ਢਾਲ ਜਿਹੀ ਬਣਾਤੀ, ਮਗਰ ਨੂੰ ਬੈਠੂਗੀ ਜਦੋਂ, ਅਤੇ ਇਸ ਲਈ ਮੈਂ ਥੋੜ੍ਹੀ ਜਿਹੀ ਪਿੱਛੇ ਜਿਹੀ ਕਰ ਰਹੀ ਹਾਂ ਜੀ, ਮਿੱਟੀ ਸਹੀ ਕਰ ਰਹੀ ਹੈਗੀ, ਕਿਉਂਕਿ ਪਿੱਛੇ ਢਾਲ ਨਹੀਂ ਲੋਟ ਆਉਂਦੀ ਜੀ, ਹੈ ਨਾ। ਕਦੇ ਵੀ ਜਿਹੜੇ ਪਸ਼ੂ ਦੇ ਤੁਸੀਂ ਏ ਆਈ ਕਰਵਾਈ ਹੋਈ ਹੈ ਜੀ, ਉਹਦੇ ਹੈ ਨਾ ਵੀ ਥੋੜ੍ਹਾ ਟਾਈਮ ਹੋਇਆ ਗਾ, ਉਹਦੇ ਥੱਲੇ ਢਾਲ ਨਾ ਰੱਖੋ, ਸਗੋਂ ਵਧੀਆ ਦੂਰ ਤੱਕ ਵਧੀਆ ਮਿੱਟੀ ਵਿਛਾ ਕੇ ਰੱਖੋ। ਅਤੇ ਕਿਉਂਕਿ ਜੀ ਜਦੋਂ ਪਹਿਲਣ ਪੁਲਣ ਪਸ਼ੂ ਹੋਵੇ, ਇਸੇ ਦਿੱਕਤਾਂ ਦੇ ਕਾਰਨ ਹੀ ਜਿਹੜਾ ਆਪਾਂ ਨੂੰ ਨੁਕਸਾਨ ਹੋ ਸਕਦਾ ਹੈਗਾ। ਅਤੇ ਛੋਟੇ ਛੋਟੀਆਂ ਚੀਜ਼ਾਂ ਦੇ ਹੀ ਬਸ ਖਿਆਲ ਰੱਖਣਾ ਪੈਂਦਾ ਹੈਗਾ। ਅਤੇ ਹੁਣ ਮੈਂ ਮਿੱਟੀ ਥੋੜ੍ਹੀ ਜਿਹੀ ਪਿੱਛੇ ਨੂੰ ਕਰ ਰਹੀ ਸੀਗੀ। ਇਹ ਕਹਿੰਦੇ ਜੀ ਕਿ ਪੈਰਾਂ ਨਾਲ ਹੀ ਵੀ ਪਿੱਛੇ ਨੂੰ ਉਹ ਕਰ ਲੈਂਦੇ ਆ ਪਸ਼ੂ, ਪਰ ਜਦੋਂ ਪੈਰਾਂ ਨਾਲ ਕਰਨਗੇ ਦੇਖੀ ਜਾਊਗੀ, ਹੈ ਨਾ। ਇੱਕ ਵਾਰ ਆਪਾਂ ਲੋਟ ਕਰ ਦਿੱਤੀ ਹੈਗੀ ਅਤੇ ਹੁਣ ਆਪਾਂ ਇੱਥੇ ਗਾਂ ਦੀ ਧਾਰ ਕੱਢ ਦਿੰਦੇ ਹਾਂ ਜੀ। ਥੋੜ੍ਹਾ ਜਿਹਾ ਅੱਜ ਕਵੇਲਾ ਹੀ ਹੋ ਗਿਆ, ਕਿਉਂਕਿ ਮਿੱਟੀ ਲਿਆਂਦੀ ਸੀਗੀ ਅਤੇ ਉਹਦੇ ਕਰਕੇ ਆ ਜਿਹੜਾ ਵੀ ਲੋਟ ਲੂਟ ਕਰਨ ਲੱਗ ਗਏ, ਹੈ ਨਾ। ਬਸ ਐਵੇਂ ਕਵੇਲਾ ਜਿਹਾ ਹੋ ਗਿਆ ਅਤੇ ਇੱਥੇ ਮਤਲਬ ਸਾਢੇ ਛੇ ਹੋ ਗਏ ਜੀ ਆਪਾਂ ਨੂੰ। ਅਤੇ ਬਾਕੀ ਟਾਈਮ ਦੇਖਿਆ ਨਹੀਂ, ਵੱਧ ਹੋ ਗਿਆ ਹੋਵੇ ਤਾਂ ਵੱਧ ਹੀ ਹੋ ਗਿਆ ਹੋਵੇ ਜੀ, ਇੱਕ ਅੰਦਾਜ਼ਾ ਹੈਗਾ ਵੀ ਸਾਢੇ ਛੇ ਹੋ ਰਹੇ ਹੋਣਗੇ। ਅਤੇ ਹਨੇਰਾ ਜਿਹੜਾ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ, ਹਨੇਰਾ ਹੋ ਗਿਆ। ਅਤੇ ਪਹਿਲਾਂ ਮੱਝ ਦੀ ਕੱਢੀ, ਹੁਣ ਗਾਂ ਦੀ ਕੱਢ ਦਿਆਂਗੇ। ਅਤੇ ਇਹ ਗਾਂ ਬਹੁਤ ਸੀਲ ਹੈ ਜੀ, ਇਹ ਆਪਣੇ ਪੰਦਰਾਂ ਪਲੱਸ ਦੁੱਧ ਵਾਲੀ ਬਹੁਤ ਸੀਲ ਗਾਂ ਗੀ। ਅਤੇ ਬਾਕੀ ਇਹਨੂੰ ਦੁੱਧ ਆਪਾਂ ਜੀ ਬਿਲਕੁਲ ਆਪਣੇ ਤਰੀਕੇ ਨਾਲ ਛੱਡਾਂਗੇ ਜਦੋਂ ਆਪਣਾ ਜੀਅ ਕਰਿਆ। ਅਤੇ ਬਹੁਤ ਜ਼ਿਆਦਾ ਸੀਲ ਗਾਂ ਜੀ, ਇੱਥੇ ਲੱਤਾਂ ਮਾਂ ਜੀਆਂ ਚੱਕਦੇ, ਤੁਸੀਂ ਕਹਿੰਦੇ ਹੋਵੋਗੇ ਵੀ ਸੀਲ ਕਾਹਦੀ ਆ, ਪਰ ਨਹੀਂ ਜੀ, ਬਹੁਤ ਜ਼ਿਆਦਾ ਸੀਲ ਹੈਗੀ। ਅਤੇ ਇਹ ਲੱਤਾਂ ਚੱਕਣ ਦੀ ਇਹਨੂੰ ਆਦਤ ਹੀ ਹੈਗੀ ਅਤੇ ਮੈਨੂੰ ਵੀ ਆਦਤ ਪਈ ਹੋਈ ਜੀ, ਮੈਨੂੰ ਇਹਦੀਆਂ ਲੱਤਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਗਾ। ਅਤੇ ਜੇ ਕੋਈ ਓਪਰਾ ਕੱਢਦਾ ਜੀ ਤਾਂ ਉਹ ਕਹਿ ਦਿੰਦਾ ਵੀ ਤੁਹਾਡੀ ਤਾਂ ਗਾਂ ਭੈੜੀ ਵਾਲੀ ਹੈ। ਇਹ ਆ ਗਈ ਜੀ ਆਪਣੀ ਬੇਟੀ ਅਤੇ ਇਹ ਵਲੋਗਿੰਗ ਕਰ ਰਹੀ ਹੈਗੀ, ਵਿੱਚ ਬੋਲ ਰਹੀ ਹੈਗੀ। ਅਤੇ ਇੱਥੇ ਮੈਂ ਇਹਨੂੰ ਕਿਹਾ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ, ਅਤੇ ਇਹਦੀ ਸਤਿ ਸ਼੍ਰੀ ਅਕਾਲ ਕਬੂਲ ਕਰਿਓ ਜੀ। ਬਹੁਤ ਸ਼ਰਾਰਤੀ ਹੈ ਇਹ। ਇਹ ਲਗਭਗ ਮੇਰੇ ਵੀਡੀਓ ਦੇ ਵਿੱਚ ਆਉਂਦੀ ਰਹਿੰਦੀ ਹੈ। ਵੈਸੇ ਪਸ਼ੂਆਂ ਨੂੰ ਇਹ ਬਹੁਤ ਪਿਆਰ ਕਰਦੀ ਹੈ ਜੀ, ਪਸ਼ੂਆਂ ਨਾਲ ਇਹਨੂੰ ਲਗਾਵ ਹੈਗਾ, ਮੋਹ ਕਰਦੀ ਹੈ ਇਹ। ਅਤੇ ਇੱਧਰ ਪਸ਼ੂ ਆਪਾਂ ਪਰਾਂ ਕਰ ਦਿੱਤੇ ਜੀ, ਬਸ ਕੰਮ ਸਾਰਾ ਨਿਬੜ ਗਿਆ, ਬਸ ਨੀਰਾ ਹੀ ਪਾਉਣਾ ਆਪਾਂ। ਅਤੇ ਆਹ ਦੇਖੋ ਜੀ, ਇਹ ਪਸ਼ੂਆਂ ਨੂੰ ਪਿਆਰ ਬਹੁਤ ਕਰਦੀ ਹੈ। ਇਹ ਸ਼ੁਕਰ ਕੌਰ ਨਾਲ ਤਾਂ ਇਹਨੂੰ ਬਹੁਤ ਜ਼ਿਆਦਾ ਲਗਾਵ ਹੈਗਾ, ਇਹਨੂੰ ਤਾਂ ਇਹ ਇੰਨਾ ਜ਼ਿਆਦਾ ਪਿਆਰ ਕਰਦੀ ਆ। ਜਦੋਂ ਸਕੂਲੋਂ ਆਉਂਦੀ ਆ ਉਦੋਂ ਵੀ ਇੱਕ ਵਾਰ ਇਹਦੇ ਕੋਲ ਆਉਂਦੀ ਹੈ। ਅਤੇ ਇਸ ਤਰ੍ਹਾਂ ਜਿਹੜੇ ਆਪਣੇ ਕੰਮ ਧੰਦੇ ਚੱਲਦੇ ਆ ਜੀ।
ਹੈਲੋ, ਹਾਂਜੀ, ਧਾਰਾਂ ਆਪਾਂ ਕੱਢ ਲਈਆਂ ਨੇ ਤੇ ਦੁੱਧ ਬਾਅਦ ਆਪਾਂ ਵਧਾ ਦਿੱਤਾ ਹੈਗਾ ਤੇ ਇੱਥੇ ਆਪਾਂ ਧਰਿਆ ਹੋਇਆ ਜੀ ਦੁੱਧ ਰਿੜਕਣੇ 'ਚ ਪਾਉਣ ਨੂੰ, ਗੈਸ ਤੇ ਤੱਤਾ ਧਰਿਆ ਹੋਇਆ ਹੈਗਾ। ਤੇ ਆਪਾਂ ਰਿੜਕਦੇ ਨਹੀਂ ਜੀ, ਬਸ ਦਹੀਂ ਜੋਗਰੇ ਹੀ ਪਾਉਣੇ ਹੁੰਦੇ ਹੈਗੇ ਤੇ ਦਹੀਂ ਖਾਂਦੇ ਆ ਬੱਚੇ, ਲੱਸੀ ਲੁੱਸੀ ਨਹੀਂ ਪੀਂਦੇ ਹੈਗੇ। ਫਿਰ ਜਿਹੜੀ ਲੱਸੀ ਆ ਉਹ ਵੀ ਡੋਲਣੀ ਔਖੀ ਹੋ ਜਾਂਦੀ ਹੈਗੀ। ਤੇ ਬਾਕੀ ਹੁਣ ਆਪਾਂ ਜਿਹੜੀ ਵੀਡੀਓ ਜੀ ਡੇਲੀ ਪਾਇਆ ਕਰਾਂਗੇ ਤੇ ਇਸ ਲਈ ਰਿਕੁਐਸਟ ਆ ਤੇ ਵੀ ਆਪਣੇ ਚੈਨਲ ਤੇ ਜ਼ਰੂਰ ਆਇਆ ਕਰੋ, ਆਪਣੇ ਚੈਨਲ ਨੂੰ ਸਰਚ ਜ਼ਰੂਰ ਮਾਰਿਆ ਕਰੋ ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਜਿੰਨਾ ਜਿੰਨਾ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਚੈਨਲ ਨੂੰ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ ਤੇ ਅੱਗੇ ਵੀ ਜਿਹੜਾ ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ। ਤੇ ਬਾਕੀ ਆਪਣਾ ਹਰਾ ਪਾਉਣ ਵਾਲਾ ਰਹਿ ਗਿਆ ਜੀ, ਹਰਾ ਸਵੇਰ ਵਾਲਾ ਪਾਉਣਾ ਆਪਾਂ, ਕਵੇਲਾ ਹੋ ਗਿਆ ਅੱਜ ਆਪਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਮਿੱਟੀ ਲੈ ਕੇ ਆਏ ਸੀ, ਮਿੱਟੀ ਲੋਟ ਲੂਟ ਕਰਨ ਲੱਗ ਗਏ ਹਨਾ, ਇਸ ਤਰ੍ਹਾਂ ਜਿਹੜਾ ਕਵੇਲਾ ਹੋ ਗਿਆ। ਤੇ ਕੰਮਾਂ ਨੂੰ ਅੱਜ ਹੋ ਗਿਆ ਜੀ ਕਵੇਲਾ ਤੇ ਹਜੇ ਆਪਾਂ ਨਹਾਤੇ ਵੀ ਨਹੀਂ ਹੈਗੇ, ਨੀਰਾ ਸ਼ਾਰਾ ਪਾ ਕੇ ਉਸ ਤੋਂ ਬਾਅਦ ਹੀ ਨਹਾਵਾਂਗੇ। ਹੁਣ ਰੋਟੀ ਆਪਣੀ ਬਣੀ ਪਈ ਹੈਗੀ। ਤੇ ਰੋਟੀ ਤੋਂ ਯਾਦ ਆਇਆ ਜੀ, ਆਪਾਂ ਨੂੰ ਕਮੈਂਟ ਆਇਆ ਸੀ ਇੱਕ ਵੀ ਤੁਸੀਂ ਜਿਹੜਾ ਗਾ ਰਸੋਈ ਦੇ ਕੰਮਾਂ ਦੀਆਂ ਵੀਡੀਓ ਪਾਇਆ ਕਰੋ। ਹਾਂਜੀ ਜ਼ਰੂਰ, ਜਦੋਂ ਵੀ ਆਪਾਂ ਰਸੋਈ ਦੇ ਵਿੱਚ ਕੰਮ ਕਰਿਆ ਕਰਾਂਗੇ ਤਾਂ ਆਪਾਂ ਵੀਡੀਓ ਜ਼ਰੂਰ ਪਾਇਆ ਕਰਾਂਗੇ। ਤੇ ਜ਼ਿਆਦਾਤਰ ਆਪਣਾ ਕੰਮ ਧੰਦਾ ਹੀ ਜਿਹੜਾ ਪਸ਼ੂਆਂ ਦਾ ਹੀ ਹੈਗਾ ਤੇ ਆਪਾਂ ਪਸ਼ੂਆਂ ਦਾ ਕੰਮ ਕਰਦੇ ਹਾਂ ਜੀ, ਕਿਉਂਕਿ ਮੈਂ ਆਪਣੇ ਹੈਗੀ ਜੀ ਜੁਆਇੰਟ ਫੈਮਿਲੀ ਤੇ ਅਸੀਂ ਦੋਨੇ ਭੈਣਾਂ ਤੇ ਮੇਰੀ ਭੈਣ ਹੈ ਜਿਹੜੀ ਸਿਸਟਰ, ਉਹ ਚੁੱਲ੍ਹੇ ਚੌਂਕੇ ਦਾ ਕੰਮ ਕਰਦੀ ਹੈ ਤੇ ਉਹ ਪਸ਼ੂਆਂ 'ਚ ਘੱਟ ਜਾਂਦੀ ਹੈ ਤੇ ਮੈਂ ਜੀ ਜਿਹੜਾ ਵੀ ਪਸ਼ੂਆਂ ਦਾ ਜ਼ਿਆਦਾ ਕਰਦੀ ਹਾਂ, ਚੁੱਲ੍ਹੇ ਚੌਂਕੇ ਦਾ ਘੱਟ ਕਰਦੀ ਹਾਂ। ਤੇ ਜਦੋਂ ਕਦੇ ਵੀ ਕੋਈ ਰਿਸ਼ਤੇਦਾਰ ਆ ਜੇ ਹੈ ਨਾ, ਜਾਂ ਕੋਈ ਵੀ ਆਪਾਂ ਚੀਜ਼ ਬਣਾਉਣੀ ਕਰਦੇ ਆਂਗੇ ਪਰਿਵਾਰ ਲਈ, ਉਦੋਂ ਮੈਂ ਜ਼ਰੂਰ ਉਹਦੀ ਹੈਲਪ ਕਰਵਾ ਦਿੰਦੀ ਹੁੰਦੀ ਹਾਂ ਤੇ ਤਾਂ ਕਿ ਜਲਦੀ ਚੀਜ਼ ਬਣ ਜਾਂਦੀ ਹੈ। ਤੇ ਜਦੋਂ ਵੀ ਜੀ ਆਪਾਂ ਕੋਈ ਵੀ ਕੰਮ ਰਸੋਈ 'ਚ ਕਰਿਆ ਕਰਾਂਗੇ ਤਾਂ ਆਪਾਂ ਵੀਡੀਓ ਜ਼ਰੂਰ ਲੈ ਕੇ ਆਇਆ ਕਰਾਂਗੇ। ਤੇ ਭੈਣ ਥੋੜ੍ਹੀ ਕੈਮਰੇ ਤੋਂ ਸੰਗਦੀ ਹੈ ਜੀ, ਉਹ ਕੈਮਰੇ ਸਾਹਮਣੇ ਨਹੀਂ ਆਉਂਦੇ ਹੈਗੇ ਗੇ ਤੇ ਇਸ ਲਈ ਆਪਾਂ ਚੁੱਲ੍ਹੇ ਚੌਂਕੇ ਦੀ ਵੀਡੀਓ ਘੱਟ ਬਣਾਉਣੇ ਹੈਗੇ। ਜਦੋਂ ਮੈਂ ਕੰਮ ਧੰਦਾ ਕਰਿਆ ਕਰੂੰਗੀ, ਉਹ ਜ਼ਰੂਰ ਬਣਾਇਆ ਕਰੂੰਗੀ। ਤੇ ਬਾਕੀ ਦੁਬਾਰਾ ਫੇਰ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਤੇ ਆਪਾਂ ਹੋ ਗਏ ਜੀ ਅੱਜ ਲੇਟ ਤੇ ਹੁਣ ਆਪਾਂ ਕਰਦੇ ਕੰਮ ਧੰਦੇ। ਬਾਕੀ ਹੁਣ ਆਪਣੀ ਸਿਹਤ ਜਿਹੜੀ ਅੱਗੇ ਨਾਲੋਂ ਠੀਕ ਹੈਗੀ। ਹੁਣ ਆਪਾਂ ਜਿਹੜੀ ਵੀਡੀਓ ਰੈਗੂਲਰ ਲੈ ਕੇ ਆਇਆ ਕਰਾਂਗੇ, ਡੇਲੀ ਪਾਇਆ ਕਰਾਂਗੇ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ। ਧੰਨਵਾਦ।